ਆ ਵੇਖੋ ਗਾਇਸ, ਧੁਲੀਏ ਵਾਲਾ ਘਾਟ ਕਿੰਨਾ ਖਤਰਨਾਕ ਆ। ਗੱਡੀਆਂ ਐਂ ਰਾਮ ਰਾਮ ਨਾਲ ਉਤਰਦੀਆਂ, ਬਹੁਤ ਡਾਊਨ ਪੈਂਦੀ ਆ। ਡਾਊਨ ਇੰਨੀ ਕੁ ਜ਼ਿਆਦਾ ਪੈਂਦੀ ਆ, ਮੈਂ ਆਪ ਹੌਲੀ ਹੌਲੀ ਉਤਰਦੇ ਆ ਤੇ ਡਰ ਵੀ ਬਹੁਤ ਜ਼ਿਆਦਾ ਲੱਗਦਾ। ਡਰ ਯਾਰ ਲੱਗਣਾ ਹੀ ਆ, ਘਾਟ ਆ, ਡਾਊਨ ਉਤਰਨ ਦੇ ਡਾਊਨ ਬਹੁਤ ਜ਼ਿਆਦਾ ਪੈਂਦੀ, ਉਧਰੋਂ ਚੜ੍ਹਾਈ ਪੈਂਦੀ ਆ, ਹਨਾ? ਤੇ ਇਹ ਚੀਜ਼ਾਂ ਪਹਿਲਾਂ ਮਨ 'ਚ ਰੱਖਣੀਆਂ ਪੈਣਗੀਆਂ। ਤੇ ਜਿੱਡੇ ਖਤਰਨਾਕ ਘਾਟ ਆ, ਆਵੇ ਕੰਟਰੋਲਰ ਲਾਇਆ ਵਾ, ਬਿਲਕੁਲ ਹੌਲੀ ਹੌਲੀ ਉਤਰਦੇ ਆ ਮੈਂ। ਬਹੁਤ ਖਤਰਨਾਕ ਡਾਊਨ ਆ। ਮਹਾਰਾਜ ਸੱਚੇ ਪਾਤਸ਼ਾਹ, ਐਦਾਂ ਕੰਬਦੀਆਂ ਲੱਤਾਂ। ਉਹ ਕੰਟਰੋਲਰ ਲਾ ਕੇ ਉਤਰਦੇ ਆ ਬਹੁਤ ਆਰਾਮਦਾਰੀ ਨਾਲ। ਦੋ ਨੰਬਰ ਗੇਅਰ ਲਾਇਆ ਵਾ। ਉਹ ਕਈਆਂ ਗੱਡੀਆਂ ਦੇ ਲੈਦਰ ਗਰਮ ਹੋ ਗਏ। ਮਹਾਰਾਜ ਸੱਚੇ ਪਾਤਸ਼ਾਹ ਡਰਾਈਵਰਾਂ ਦੇ ਸੁੱਖ ਸ਼ਾਂਤੀ ਰੱਖੀ। ਤੇ ਘਾਟ ਵੀ ਏਡਾ ਤਕੜਾ, ਚੜ੍ਹਨਾ ਸੌਖਾ, ਤਾਰਨਾ ਸਭ ਤੋਂ ਔਖਾ ਵਾ। ਜਿੰਨਾ ਘਾਟ ਤਾਰਨਾ ਔਖਾ ਨਾ, ਇੰਨਾ ਕੋਈ ਚੀਜ਼ ਔਖੀ ਨਹੀਂ ਹੈ। ਘਾਟ ਚੜਾਉਣੀ ਸੌਖੀ, ਤਾਰਨੀ ਔਖੀ। ਚੜ੍ਹਾ ਤੇ ਅਣਜਾਣ ਬੰਦਾ ਵੀ ਲਊਗਾ, ਗੱਲ ਘਾਟ ਤਾਰਨ ਦੀ ਆ ਜਾਂਦੀ ਆ। ਹੁਣ ਤਿੰਨ ਨੰਬਰ ਵੀ ਮੈਂ ਲਾ ਸਕਦਾ, ਪਰ ਨਹੀਂ, ਗੱਡੀ ਆਪਣੀ ਦੀ ਬ੍ਰੇਕਾਂ ਨਾ ਪਹਿਲੋਂ ਪਲੇਨ ਰੋਡ ਤੇ ਨਹੀਂ ਰੁਕਦੀ ਤੇ ਘਾਟ 'ਚ ਕੀ ਰੁਕਣਾ ਚਵਾਰੀ ਨੇ। ਆਹ ਦੇਖੋ ਕੀ ਆ ਘਾਟ ਆ। ਇੰਦੌਰੋਂ ਜਦੋਂ ਧੁਲੀਏ ਨੂੰ ਜਾਂਦੇ ਆ, ਉਹ ਰੋਡ ਤੇ ਆ ਕਿੱਡਾ ਖਤਰਨਾਕ ਘਾਟ ਆ। ਆਵੇ ਕੰਟਰੋਲਰ ਲੱਗਿਆ ਆ, ਦੋ ਨੰਬਰ ਗੇਅਰ ਲੱਗਿਆ ਆ, ਬਹੁਤ ਆਰਾਮਦਾਰੀ ਨਾਲ ਤਾਰਦੇ ਆ। ਗੱਡੀਆਂ ਦੀਆਂ ਸੀਟੀਆਂ ਵੱਜ ਜਾਂਦੀਆਂ ਸੀਟੀਆਂ, ਪਤਾ ਇੱਥੇ ਲੱਗਦਾ ਹੁਣ। ਘਾਟ ਹਮੇਸ਼ਾ ਜਿੰਨੇ ਛੋਟੇ ਗੇਅਰ ਚਲਾਓਗੇ ਨਾ, ਓਨਾ ਤੁਹਾਨੂੰ ਫਾਇਦਾ ਰਹੂਗਾ। ਕਦੀ ਕੋਈ ਵਡਿਆਈ ਨਹੀਂ ਚੰਗੀ ਹੁੰਦੀ। ਪਹਿਲੋਂ ਪਹਿਲ ਤੁਹਾਨੂੰ ਮੈਂ ਸਹੀ ਗੱਲ ਦੱਸਾਂਗੀ, ਦਸ ਟਾਰੀ ਗੱਡੀ, ਬਾਰਾਂ ਟਾਰੀ ਗੱਡੀ ਤੇ ਮੈਂ ਗੱਡੀ ਖੁੱਲ੍ਹੀ ਛੱਡ ਦਿੰਦਾ ਹੁੰਦਾ ਸੀਗਾ।
ਹੁਣ ਆਪਾਂ ਛੱਡੀ ਮਾੜੀ ਜੀ, ਕੰਟਰੋਲਰ ਦਿੱਤਾ ਲਾ, ਡਾਊਨ ਮਾੜੀ ਜੀ ਸਮਾਪਤ ਹੋਈ ਆ। ਕਿਉਂਕਿ ਹਮੇਸ਼ਾ ਕਦੇ ਵੀ ਗੱਡੀ ਖੁੱਲੀ ਨਾ ਛੱਡੇ, ਇਹ ਨਾ ਆਖੇ ਕਿ ਮੈਂ ਇੰਨੇ ਨੰਬਰ 'ਚ ਲਾ ਤੀ, ਉਨੇ 'ਚ ਲਾ ਤੀ। ਲਾਉਣ ਨੂੰ ਹਰ ਕੋਈ ਲਾ ਦੂਗਾ, ਪਰ ਡਰ ਮਨ ਦੇ ਵਿੱਚ ਹਮੇਸ਼ਾ ਰੱਖ ਕੇ ਚੱਲੋਗੇ ਨਾ, ਕਦੇ ਬੰਦਾ ਧੋਖਾ ਨਹੀਂ ਖਾਊਗਾ। ਤੇਰਾ ਭਲਾ ਹੋ ਜੇ। ਮਨ 'ਚ ਡਰ ਰੱਖਣਾ ਜ਼ਰੂਰੀ ਹਮੇਸ਼ਾ ਹੀ। ਡਰ ਰੱਖ ਕੇ ਚੱਲਾਂਗੇ ਨਾ। ਨਾ ਵੇਖੋ ਬੱਸਾਂ ਵਾਲਿਆਂ ਦੀ ਕਰਤੂਤ, ਐਦਾਂ ਕਰਦੇ ਆ। ਇਹਨਾਂ ਇਹ ਨਹੀਂ ਵੇਖਣਾ ਕਿ ਗੱਡੀ ਕਿੱਦਾਂ, ਕੀ ਹਿਸਾਬ ਕਿਤਾਬ, ਗਾੜੀ ਕਰ ਦੇਣੀ ਆ। ਹਮੇਸ਼ਾ ਬੱਸਾਂ ਵਾਲਿਆਂ ਨੂੰ ਜਿੰਨਾ ਛਿੱਤਰ ਫੇਰੇ, ਜਿੱਥੇ ਬੱਸ ਵਾਲਾ ਮਿਲੇ ਨਾ, ਛਿੱਤਰ ਫੇਰਨ ਦੀ ਕਰੋ ਇਹਨਾਂ ਨੂੰ। ਇਹ ਕਦੇ ਵੀ ਡਰਾਈਵਰ ਦੀ ਮਜਬੂਰੀ ਨਹੀਂ ਸਮਝਦੇ। ਇਹਨਾਂ ਆਪਦਾ ਹੀ ਤੁੱਕਾ ਸਿੱਧਾ ਕਰਨਾ ਹੁੰਦਾ, ਵਿੱਚ ਗੱਡੀ ਉਡਾਉਣੀ ਉਡਾਉਣੀ ਹੁੰਦੀ। ਆਹ ਛੋਟੀ ਜੀ ਡਾਊਨ ਹੀ, ਕੋਈ ਜ਼ਿਆਦਾ ਵੱਡੀ ਨਹੀਂ, ਇੰਨੇ ਜੀ ਗੱਡੀਆਂ ਦੇ ਸੀਣ ਨਿਕਲ ਜਾਂਦਾ ਨਿੱਕੀ ਜੀ ਡਾਊਨ ਤੇ। ਪਰ ਪਹਿਲਾਂ ਮੈਂ ਵੀ ਬਹੁਤ ਗੱਡੀ ਖੁੱਲੀ ਛੱਡਦਾ ਨਾ ਹਾਂ, ਤੇ ਖਾਲੀ ਗੱਡੀ ਮੈਂ ਆਉਣਾ ਕੁਰਕਮ ਤੋਂ ਖਾਲੀ ਕਰਕੇ ਬੰਬੇ ਨੂੰ, ਤੇ ਨਿਊਟਰਲ ਮਾਰ ਦੇਣਾ, ਤੇ ਨਿਊਟਰਲ ਮਾਰ ਕੇ ਗੱਡੀ ਤੁਹਾਨੂੰ ਪਤਾ ਕਿ ਸੌ ਤੋਂ ਤਾਂ ਟੱਪ ਜਾਂਦੀ ਆ। ਤੇ ਲਗਜ਼ਰੀਆਂ ਦੇ ਨਾਲ, ਲਗਜ਼ਰੀਆਂ ਬੱਸਾਂ ਜਿਹੜੀਆਂ ਬੰਬਿਓਂ ਉਧਰ ਨੂੰ ਬੰਗਲੌਰ ਨੂੰ ਜਾਂਦੀਆਂ, ਉਹਨਾਂ ਦੇ ਨਾਲ ਖੁੱਲੀ ਛੱਡਦੀ। ਕਿਉਂ ਤੁਹਾਨੂੰ ਪਤਾ ਕਿ ਗੱਡੀਆਂ ਪੁਰਾਣੀਆਂ ਜਿਹੜੀਆਂ ਜ਼ੀਰੋ ਥ੍ਰੀ, ਇਹ ਨੱਬੇ ਸੌ ਤੋਂ ਤਾਂ ਨਹੀਂ ਚੜ੍ਹਦੀਆਂ, ਕੋਈ ਨੱਬੇ ਤੇ ਚੜ੍ਹਦੀ, ਕੋਈ ਸੌ ਤੇ ਚੜ੍ਹਦੀ ਸੀ, ਬਹੁਤ ਘੱਟ ਚੜ੍ਹਦੀਆਂ, ਅੱਸੀ ਉੱਸੀ ਤੇ ਜ਼ਿਆਦਾ ਚੜ੍ਹਦੀਆਂ ਹੁੰਦੀਆਂ। ਕੋਈ ਸੈੱਟ ਹੀ ਗੱਡੀ ਨੱਬੇ ਸੌ ਤੇ ਚੜ੍ਹਦੀ ਹੁੰਦੀ ਸੀ, ਪਚਾਨਵੇਂ ਪਚਾਨਵੇਂ, ਨੱਬੇ ਪਚਾਨਵੇਂ ਦੇ, ਕੋਈ ਵਿਰਲੀ ਵਾਂਝੀ ਭਾਵੇਂ ਸੌ ਤੇ ਚੜ੍ਹੇ। ਤੇ ਇਹ ਚੱਕਰ ਸੀਗਾ। ਤੇ ਕਿਵੇਂ ਲੱਗਿਆ ਘਾਟ ਵੇਖ ਕੇ? ਮੈਨੂੰ ਤਾਂ ਪਤਾ ਨਹੀਂ ਕੀ ਗੱਲ ਆ ਕਿ ਬਹੁਤ ਟਾਈਮ ਬਾਅਦ ਮੈਂ ਘਾਟ 'ਚ ਆਇਆ ਤੇ ਮੈਨੂੰ ਬਹੁਤ ਡਰ ਲੱਗਿਆ, ਪਰ ਮੈਂ ਇੰਨਾ ਕਦੀ ਡਰਿਆ ਨਹੀਂ ਸੀਗਾ। ਕਿਉਂ ਐਰਕੀ ਮੈਂ ਕਲਕੱਤੇ ਨੂੰ ਗਿਆ ਹਾਂ, ਉਧਰ ਦੀ ਹੋ ਕੇ ਆਪਣੇ, ਰੱਬ ਤੁਹਾਡਾ ਭਲਾ ਕਰੇ, ਰਾਂਚੀ ਹੋ ਕੇ, ਉਧਰ ਵੀ ਘਾਟ ਬਹੁਤ ਖਤਰਨਾਕ ਪੈ ਡਾਊਨ ਪੈਂਦੀ। ਮੇਰੀ ਗੱਡੀ ਬ੍ਰੇਕਾਂ ਛੱਡ ਗਈ ਸੀਗੀ, ਤੇ ਬ੍ਰੇਕਾਂ ਛੱਡਣ ਦੇ ਕਾਰਨ ਉਹ ਤਾਰ ਨੇ ਹੱਥ ਦੇਤਾ, ਆਪਾਂ ਉਹਨੂੰ ਪਾਸ ਦੇ ਦਿੰਦੇ ਆ, ਹਨਾ। ਆਹ ਹੁੰਦਾ ਸਿਆਣਪ ਵਾਲਾ ਕੰਮ। ਇਹ ਉਹ ਵੀ ਪਾ ਉਹਨੇ ਚਵਾਰੇ ਨੇ ਹੱਥ ਦਿੱਤਾ ਵਾ, ਮੈਂ ਪਾਸ ਕਰਨਾ ਤੇ ਮੈਂ ਗਾੜੀਆਂ ਐਕਸੀਲੇਟਰ ਨੱਪੀ ਜਾਵਾਂ, ਸੋਹਣੀ ਗੱਲ ਜੀ ਨਹੀਂ ਲੱਗਦੀ, ਹਨਾ। ਕੰਮ ਗਲਤ ਹੋ ਜਾਂਦਾ। ਕੁਝ ਕੁ ਲੋਕੀ ਇਦਾਂ ਹੀ ਕਰਦੇ ਆ, ਮੂਹਰਲਾ ਬੰਦਾ ਇੰਡੀਕੇਟਰ ਦੇਈ ਜਾਊਗਾ ਜਾਂ ਹੱਥ ਦਊਗਾ ਕਿ ਲਾਗੋਂ ਹੋਰ ਗੱਡੀ ਤਾਂ ਚੁੱਕੀ ਜਾਣੀ ਚੁੱਕੀ ਜਾਣੀ। ਤੇ ਕਈਆਂ ਨੂੰ ਪਤਾ ਹੁੰਦਾ ਕਿ ਮੂਹਰੇ ਗੱਡੀ ਆ ਤੇ ਗੱਡੀ ਵਾਲਾ ਪਾਸ ਕਰਨ ਦਿਆ ਤੇ ਕਾਰਾਂ ਵਾਲਿਆਂ ਦੀਆਂ ਵਿੱਚ ਲੈਣ ਕੇ ਕਾਰਾਂ ਉਡਾ ਦੇਣੀਆਂ। ਇਹਨਾਂ ਦੀ ਇਹ ਆਦਤ ਗੰਦੀ ਹੁੰਦੀ ਆ। ਇਹੋ ਜਿਹਾ ਕੰਮ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ, ਪਰ ਕਾਰਾਂ ਵਾਲੇ ਤੇ ਬੱਸਾਂ ਵਾਲੇ ਇਹ ਨਹੀਂ ਸੁਧਰਦੇ। ਇਹਨਾਂ ਨੂੰ ਕਸਰ ਆ ਛਤਰਾਂ ਦੀ, ਜਿੰਨੇ ਵੱਜ ਜਾਣ ਓਨੇ ਥੋੜ੍ਹੇ। ਸਹੀ ਗੱਲ ਕਿ ਨਹੀਂ? ਇਹ ਜੁੜੇ ਰਿਹਾ ਕਰੋ ਆਪਣੇ ਨਾਲ। ਤੇ ਆਪਾਂ ਹੁਣ ਬਲੌਗ ਦੀ ਕਰਦੇ ਹਾਂ ਸਮਾਪਤੀ। ਆਪਾਂ ਜ਼ਿਆਦਾ ਲੰਬਾ ਬਲੌਗ ਨਹੀਂ ਬਣਾਉਂਦੇ ਕਦੇ ਵੀ, ਦਸ ਤੋਂ ਪੰਦਰਾਂ ਮਿੰਟ, ਸੋਲਾਂ ਮਿੰਟ, ਪੰਜ, ਕਈ ਅੱਧੇ ਅੱਧੇ ਪੌਣੇ ਪੌਣੇ ਘੰਟੇ ਦਾ। ਗੱਲਾਂ ਤੇ ਉਹੀ ਕਰਨੀਆਂ ਹੁੰਦੀਆਂ ਜਿਹੜੀਆਂ ਦੋ ਚਾਰ ਮੇਨ ਆ, ਬਾਕੀ ਵਿਊ ਲੈਣ ਦਿਆਂ ਮਾਰਿਆਂ ਨੇ ਜਿੰਨੇ ਵਿਊ ਵੱਧ ਮਿਲਣਗੇ ਟਾਈਮ ਪਾਸ ਹੋਊਗਾ, ਹਨਾ। ਤੇ ਜਿੱਦਾਂ ਤੁਹਾਨੂੰ ਮੈਂ ਸਵੇ ਇਸ ਤੋਂ ਪਹਿਲਾਂ ਵਾਲੇ ਬਲੌਗ 'ਚ ਵੀ ਤੁਹਾਨੂੰ ਦੱਸਿਆ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬਲੌਗ ਬਣਾ ਕੇ ਨਾਲੋਂ ਨਾਲ ਪਾ ਦਿੰਦੇ ਹਾਂ। ਕਈ ਵਾਰ ਨਹੀਂ ਟਾਈਮ ਲੱਗਦਾ ਕਿ ਜਦੋਂ ਵਿਹਲੇ ਵੂਹਲੇ ਹੋਈਦਾ ਉਦੋਂ ਪਾ ਦਈਦਾ ਵਾ। ਤੇ ਬਲੌਗ ਬਣਾਉਣ 'ਤੇ ਵੀ ਟਾਈਮ ਲੱਗਦਾ ਵਾ ਤੇ ਪਾਉਣ 'ਤੇ ਵੀ ਟਾਈਮ ਲੱਗਦਾ, ਕਾਫੀ ਸਮਾਂ ਨਾ ਖਰਾਬ ਹੁੰਦਾ ਵਾ। ਲਿਖਿਆ ਧੁਲੀਆ ਦੋ ਸੌ ਕਿਲੋਮੀਟਰ, ਮੁੰਬਈ ਪੰਜ ਸੌ ਚੌਵੀ, ਨਾਸਿਕ ਤਿੰਨ ਸੌ ਸੱਠ, ਆਗੇ ਰੋਡ ਬੰਦ। ਚਲੋ ਠੀਕ ਆ, ਆਪਾਂ ਬਲੌਗ ਕਰਦੇ ਹਾਂ ਸਮਾਪਤ ਤੇ ਬਣੇ ਰਿਹਾ ਕਰੋ ਆਪਣੇ ਨਾਲ। ਤੇ ਤੁਹਾਡੇ ਵੀਰਾਂ ਭਰਾਵਾਂ ਦੀ ਸਪੋਰਟ ਚਾਹੀਦੀ ਹੈ, ਸਪੋਰਟ ਕਰਿਆ ਕਰੋ ਯਾਰ ਮੈਨੂੰ ਨਾ। ਜਿੰਨਾ ਚਿਰ ਤੁਹਾਡਾ ਪਿਆਰ ਨਹੀਂ ਨਾ ਮਿਲਦਾ ਓਨਾ ਚਿਰ ਮਜ਼ਾ ਜਿਹਾ ਨਹੀਂ ਆਉਂਦਾ। ਚਲੋ ਠੀਕ ਹੈ, ਬਾਏ ਬਾਏ, ਟੇਕ ਕੇਅਰ।